ਇਹਨਾਂ ਦਿਨਾਂ ਦੇ ਵਿੱਚ ਹੀ ਅਕਾਲੀ ਦਲ ਦੇ ਵੱਲੋਂ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਜਿਹੜਾ ਰੋਸ ਧਰਨਾ ਦਿੱਤਾ ਗਿਆ ਤੇ ਸੁਖਬੀਰ ਬਾਦਲ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਠੱਗੀ ਮਾਰ ਰਹੀ ਹੈ, ਜਦ ਤੱਕ ਸੂਬਾ ਖਾਲੀ ਹੋ ਜਾਵੇਗਾ ਇਹ ਅੱਗੇ ਹੋਰ ਸੂਬਿਆਂ ਵਿੱਚ ਚਲੇ ਜਾਵੇਗੀ, ਪਰ ਪੰਜਾਬ ਦੇ ਕਿਸਾਨ, ਮਜ਼ਦੂਰ ਤੇ ਗਰੀਬ ਇਹਨਾਂ ਨੂੰ ਇੱਥੋਂ ਭਜਾ ਕੇ ਹੀ ਦਮ ਲੈਣਗੇ। ਨਾਲ ਹੀ ਸੁਖਬੀਰ ਬਾਦਲ ਨੇ ਇੱਕ ਹੋਰ ਵੱਡਾ ਬਿਆਨ ਜਾਰੀ ਕੀਤਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਸਭ ਤੋਂ ਪਹਿਲੇ ਜਦੋਂ ਆਏ, ਕਹਿੰਦੇ ਸੀ ਬੜੀ ਇਮਾਨਦਾਰ ਸਰਕਾਰ। ਕੀ ਕਹਿੰਦੇ ਸੀ? ਕੋਈ ਗਨਮੈਨ ਨਹੀਂ ਲਾਵਾਂਗੇ, ਕੋਈ ਹੂਟਰ ਬੰਦ ਕਰ ਦਾਂਗੇ, ਇਹ ਕਰਾਂਗੇ, ਯੋ ਕਰਾਂਗੇ। ਹੁਣ ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ। ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੌੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜ੍ਹਾ ਕੇ, ਤੁਸੀਂ ਗਧੇ ਤੇ ਨਹੀਂ ਚੜ੍ਹਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ ਆ ਜਿਹੜਾ ਪੁੱਛ ਆਹ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਹੀ ਵਰਕਰਾਂ ਨੂੰ ਠੱਗ ਗਿਆ। ਪਹਿਲਾਂ ਥੋੜ੍ਹਾ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਹੁਣ ਉਹ ਵੀ ਜਿੱਤ ਗਿਆ। ਹੁਣ ਉਹਨਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ ਹੈ? ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਝੂਠ ਦੱਸਣ ਲੱਗ ਗਏ। 1000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਹੁਣ ਵਰਤ ਰਹੇ ਹੈ, ਪਿਛਲੇ 3 ਸਾਲਾਂ ਦੇ ਵਰਤ ਰਹੇ ਹੈ। ਤੁਸੀਂ ਨਾਗਾਲੈਂਡ ਦੇ ਅਖਬਾਰ 'ਚ ਪੜ੍ਹ ਲਓ, ਉੱਥੇ ਵੀ ਲਿਖਿਆ ਹੈ। ਕੀ ਅਖਬਾਰ 'ਚ ਕਰਦੇ ਆ ਕਿ ਅਸੀਂ ਹਰ ਔਰਤ ਨੂੰ ਪੰਜਾਬ 'ਚ 1000 ਰੁਪਇਆ ਦੇਤਾ, ਅਸੀਂ 2500 ਰੁਪਇਆ ਪੈਨਸ਼ਨ ਦੇ ਰਹੇ ਹਾਂ ਪੰਜਾਬ 'ਚ। ਉਹਨਾਂ ਨੂੰ ਪਤਾ ਨਾਗਾਲੈਂਡ ਵਾਲੇ ਕਿਹੜੇ ਇੱਥੇ ਆਉਣਗੇ ਪੁੱਛਣ। ਤਾਮਿਲਨਾਡੂ ਤੋਂ ਲੈ ਕੇ ਅਖਬਾਰਾਂ 'ਚ ਆਪਣੀ ਕੇਜਰੀਵਾਲ ਦੀ ਮਸ਼ਹੂਰੀ ਕਰ ਰਿਹਾ ਤੁਹਾਡੇ ਪੈਸੇ ਨਾਲ, ਤੇ ਜਿਹੜੇ ਅਖਬਾਰਾਂ ਨਾਲ ਤੇ ਜਿਹੜੇ ਮੀਡੀਆ ਕੰਪਨੀ ਨਾਲ, ਦੱਸਾਂ ਕੀ ਸੌਦਾ ਹੋਇਆ? ਜਿੰਨਾ ਪੈਸਾ ਦਿਓਗੇ ਐਡ ਦਾ, 25% ਉਹ ਕੈਸ਼ ਵਾਪਸ ਲੈਂਦੇ ਆ। 250 ਕਰੋੜ ਰੁਪਇਆ ਸਾਲ ਦਾ ਕੇਜਰੀਵਾਲ ਕੋਲੇ ਜਾਂਦਾ ਹੈ। ਇਹਦੀ ਵੀ ਇਨਕੁਆਇਰੀ ਹੋਊਗੀ, ਇਹਦੀ ਵੀ ਇਨਕੁਆਇਰੀ ਹੋਊਗੀ। ਜਿਹੜੇ ਆ ਸ਼ਰਾਬ ਦੇ ਘੁਟਾਲਾ, ਜਿਹਦੇ ਕਰਕੇ ਦਿੱਲੀ ਆ ਸਾਰੇ ਅੰਦਰ ਗਏ ਸੀ, ਦਿੱਲੀ ਤੋਂ ਵੱਡਾ ਘੁਟਾਲਾ ਇਹਨਾਂ ਨੇ ਪੰਜਾਬ 'ਚ ਕੀਤਾ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਕੱਲਾ ਅਕਾਲੀ ਦਲ ਹੈ ਜਿਹੜਾ ਜ਼ਬਾਨ ਦਾ ਪੱਕਾ ਹੈ। ਤੁਸੀਂ ਇਤਿਹਾਸ ਦੇਖ ਲਓ, ਬਾਪੂ ਬਾਦਲ ਨੇ ਜੋ ਵੀ ਵਾਅਦੇ ਕੀਤੇ, ਜੇ ਤੁਹਾਨੂੰ ਕਿਹਾ ਗਰੀਬ ਨੂੰ ਆਟਾ ਦਾਲ ਦਊਂਗਾ, ਪਹਿਲੀ ਕੈਬਨਿਟ 'ਚ ਹੀ ਫੈਸਲਾ ਕਰ ਲਿਆ। ਜੇ ਉਹਨਾਂ ਨੇ ਕਿਹਾ ਲੜਕੀਆਂ ਨੂੰ ਸ਼ਾਦੀ ਸ਼ਗਨ ਦਊਂਗਾ, ਪਹਿਲੀ ਕੈਬਨਿਟ 'ਚ ਕਰ ਲਿਆ। ਜੇ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਕਰੂੰਗਾ, ਨਾਲ ਦੇ ਨਾਲ ਕੀਤੇ। ਮੈਨੂੰ ਇੱਕ ਦੱਸ ਦਿਓ ਜਿਹੜੀ ਗੱਲ ਕਹੀ ਤੇ ਨਹੀਂ ਹੋਈ। ਆ ਹੁੰਦਾ ਹੈ।
ਆਪਣਿਆਂ ਦਾ। ਅਸੀਂ ਤੁਹਾਡੇ ਕੋਲ ਰਹਿਣਾ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ। ਇਹਨਾਂ ਨੂੰ ਵੀ ਪਤਾ ਹੈ ਕਿ ਐਤਕੀਂ ਠੱਗੀ ਮਾਰ ਲਈ, ਹੁਣ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ। ਇਹਨਾਂ ਦਾ ਕੋਈ ਲਗਾਅ ਨਹੀਂ, ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਹੈ। ਮੇਰੀਆਂ ਬੀਬੀਆਂ ਬੈਠੀਆਂ, ਬੀਬੀ ਜੀ 1000 ਰੁਪਇਆ ਆਇਆ ਇਹਨਾਂ ਦਾ, 2500 ਪੈਨਸ਼ਨ ਤਾਂ ਆ ਗਈ ਹੋਣੀ ਹੈ। ਹੈਂ? ਕਿ ਆਟਾ ਦਾਲ ਵੀ ਬੰਦ ਹੋ ਗਿਆ। ਆ ਜਿਹੜੀ ਕਣਕ ਆ ਰਹੀ ਹੈ ਨਾ, ਆ ਰਹੀ ਹੈ ਸੈਂਟਰ ਦੀ। ਹਾਂ, ਸੈਂਟਰ ਦੀ ਹੈ, ਪੰਜਾਬ ਦਾ ਆਟਾ ਦਾਲ ਬੰਦ ਹੈ। ਆ ਹੁਣ ਕਹਿੰਦੇ ਹੈ ਕਿ ਅਸੀਂ 300 ਯੂਨਿਟ ਬਿਜਲੀ ਦੇ ਦਿੱਤੇ, 200 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ। ਤੇ ਜੇ ਬਾਪੂ ਬਾਦਲ ਥਰਮਲ ਪਲਾਂਟ ਬਣਾਮ ਆਉਂਦਾ, 300 ਵੀ ਨਹੀਂ ਮਿਲਣੇ ਸੀ ਤੁਹਾਨੂੰ। ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਹੈ। ਤੁਸੀਂ ਦੇਖ ਲਓ, 10 ਸਾਲ ਹੋ ਗਏ ਇੱਕ ਯੂਨਿਟ ਬਿਜਲੀ ਦਾ ਪੈਦਾ ਨਹੀਂ ਕੀਤਾ, ਤਾਈਓ ਹੁਣ ਕੱਟ ਲੱਗਣ ਲੱਗ ਗਏ। ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ, ਆ 4 ਘੰਟੇ 5 ਘੰਟੇ ਨਹੀਂ, ਇੱਕ ਇੱਕ ਘੰਟਾ ਰਹਿ ਜਾਊਗਾ ਟਿਊਬਵੈੱਲਾਂ ਦਾ, ਕਿਉਂਕਿ ਮੰਗ ਵੱਧ ਗਈ ਹੈ, ਪੈਦਾਵਾਰ ਖਤਮ ਹੋ ਗਈ, ਕੀਤੀ ਨਹੀਂ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਤੁਹਾਡਾ ਧੰਨਵਾਦ ਵੀ ਕਰਨਾ ਕਿ ਇੰਨੀ ਗਰਮੀ ਦੇ ਬਾਵਜੂਦ ਜਿੱਥੋਂ ਅਖੀਰ ਚੌਂਕ ਤੱਕ ਲੋਕੀ ਖੜੇ ਐ। ਮੈਂ ਇਧਰੋਂ ਆਇਆ ਪਿੰਡੋਂ, ਮੈਨੂੰ ਲੱਗਦਾ 4-5 ਕਿਲੋਮੀਟਰ ਦੀ ਸੜਕਾਂ ਤੇ ਇੱਥੇ ਜਾਮ ਹੋਇਆ ਪਿਆ, ਦੂਜੇ ਪਾਸੇ ਜਾਮ ਹੋਇਆ। ਮੈਂ ਕੇਜਰੀਵਾਲ ਤੇ ਕਾਂਗਰਸੀ ਨੂੰ ਦੱਸ ਦੇਣਾ, ਆ ਜਿਹੜੇ ਅਕਾਲੀ ਵਰਕਰ ਖੜੇ ਹੋ ਗਏ ਐ, ਉਹਨਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਪਿਰਿਟ ਆ ਗਈ ਹੈ। ਜਿਵੇਂ ਤੁਹਾਡੇ ਬਜ਼ੁਰਗਾਂ ਨੇ ਬਾਪੂ ਬਾਦਲ ਨਾਲ ਜੋ ਵੀ ਆਦੇਸ਼ ਹੁੰਦਾ ਸੀ, ਜੇ 5-5 ਸਾਲ ਜੇਲ੍ਹ ਵੀ ਜਾਣਾ ਹੈ, ਐ ਭੰਗੜੇ ਪਾਉਂਦੇ ਜਾਂਦੇ ਸੀ। ਅੱਜ ਉਹਨਾਂ ਦੇ ਬੱਚੇ ਇੱਥੇ ਬੈਠੇ ਐ। ਅੱਜ ਸਾਰੇ ਪਰਿਵਾਰਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਰੈਸਟ ਤਾਂ ਕਰਾਂਗੇ, ਆਰਾਮ ਤਾਂ ਕਰਾਂਗੇ, ਜਦੋਂ ਤੱਕ ਆਪਣੀ ਕੌਮ ਦੀ, ਆਪਣੀ ਪੰਜਾਬ ਦੀ ਪਾਰਟੀ ਵਾਪਸ ਪੰਜਾਬ ਸੱਤਾ 'ਚ ਨਹੀਂ ਆਉਂਦੀ। ਅੱਜ ਮੈਂ ਇੱਥੇ ਦੋ ਤਿੰਨ ਐਲਾਨ ਵੀ ਕਰਨ ਚੱਲਿਆ। ਪਹਿਲਾ ਐਲਾਨ ਹੈ, ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ, ਆ ਕਾਨੂੰਨ ਵਾਪਸ ਨਹੀਂ ਲੈਂਦਾ, ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ। ਇਹਦੇ ਘਰ ਵੀ ਘੇਰਨਾ ਪਿਆ, ਕੁਝ ਵੀ ਕਰਨਾ ਪਿਆ, ਆ ਤੁਹਾਡਾ 1 ਇੰਚ ਜ਼ਮੀਨ, 1 ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ। ਇੱਥੇ ਮੇਰੇ ਕੋਲੇ ਆਏ ਆ ਕਈ ਪਿੰਡ ਵਾਲੇ, ਨਰੂਆਣਾ ਵਾਲੇ, ਜਿਨ੍ਹਾਂ ਦੇ ਜ਼ਮੀਨ ਆ ਪਿੱਛੇ ਬੈਠੇ, ਆਓ ਇੱਧਰ, ਇੱਧਰ ਆਏ ਪਾਸੇ। ਆ ਸਾਰੇ ਆ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਕਿਹੜੇ ਕਿਹੜੇ? ਪੱਤੀ ਝੁੱਟੀ ਦੇ ਤੇ ਸਾਰੇ ਆ ਸਾਰੇ ਪਰਿਵਾਰ ਹੈ। ਮੈਂ ਤੁਹਾਨੂੰ ਇੱਕ ਗੱਲ ਕਰਨਾ ਹੈ, ਇੱਕ ਤਾਂ ਸਾਰੇ ਪਿੰਡ ਵਾਲੇ ਗ੍ਰਾਮ ਸਭਾ ਬਣਾ ਕੇ ਰੈਜ਼ੋਲੂਸ਼ਨ ਪਾਸ ਕਰ ਦਿਓ ਕਿ ਅਸੀਂ ਨਹੀਂ ਦੇਣੀ ਜ਼ਮੀਨ। ਤੇ ਮੈਨੂੰ ਲੱਗਦਾ ਪਿੰਡਾਂ 'ਚ ਆਹ ਵੀ ਲਾ ਦਿਓ ਬੋਰਡ ਕਿ ਇਹ ਝਾੜੂ ਵਾਲਿਆਂ ਨੂੰ ਵੰਡ ਨਹੀਂ ਦੇਣਾ ਇਹਨਾਂ ਕੌਮ ਨੂੰ। ਦੂਜੀ ਗੱਲ ਮੈਂ ਅੱਜ ਕਹਿਣ ਲੱਗਿਆ, ਜਿਵੇਂ ਹਿਮਾਚਲ ਵਿੱਚ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ, ਉੱਤਰਾਖੰਡ ਵਿੱਚ ਜ਼ਮੀਨ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ ਬਾਹਰਲਾ, ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ, ਬਾਹਰਲੇ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ। ਦੂਜੀ ਗੱਲ, ਜਿਹੜੀਆਂ ਅੱਜ ਸਰਕਾਰੀ ਨੌਕਰੀਆਂ ਕੱਢ ਲਿਓ, ਜਿਹੜਾ 20-25 ਹਜ਼ਾਰ ਜਿੰਨੀਆਂ ਵੀ ਥੋੜੀ ਦਿੱਤੀਆਂ, ਆਪਾਂ ਤਾਂ 2.5-3 ਲੱਖ ਦਿੱਤੇ ਸੀ, ਅੱਧੇ ਬਾਹਰ ਦੇ ਐ, ਅੱਧੇ ਕੋਈ ਯੂਪੀ ਦੇ ਐ, ਅੱਧੇ ਕੋਈ ਹਰਿਆਣੇ ਦੇ ਐ। ਮੈਂ ਗਰੰਟੀ ਦਿੰਨਾ ਤੇ ਕਾਨੂੰਨ ਲੈ ਕੇ ਆਵਾਂਗੇ, ਪੰਜਾਬ ਤੋਂ ਬਾਹਰ ਕਿਸੇ ਵੀ ਮੁੰਡੇ ਨੂੰ ਪੰਜਾਬ ਸਰਕਾਰ ਦੀ ਸਰਕਾਰੀ ਨੌਕਰੀ ਨਹੀਂ ਮਿਲਤੀ ਜਾਊਗੀ। ਤੀਜੀ ਗੱਲ, ਜਿੰਨੀ ਵੀ ਇੰਡਸਟਰੀ ਪੰਜਾਬ 'ਚ ਆਏਗੀ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ, ਪਰ ਇਨਸੈਂਟਿਵ ਦੀ ਇੱਕ ਕੰਡੀਸ਼ਨ ਹੋਊਗੀ, ਘੱਟ ਤੋਂ ਘੱਟ 80% ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣ। ਪੰਜਾਬ ਆਪਣਾ ਹੈ, ਪੰਜਾਬ ਚੰਗਾ ਵਧੂਗਾ ਤਾਂ ਹੀ ਤਰੱਕੀ ਹੋਊਗੀ। ਇਸ ਕਰਕੇ ਮੈਂ ਹੁਣ ਬੇਨਤੀ ਕਰਦਾ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਿਹਾ ਅਕਾਲੀ ਦਲ ਤੋਂ ਬਗੈਰ। ਪੰਜਾਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਚਾ ਲਓ, ਗੱਲਾਂ 'ਚ ਨਾ ਆਓ। ਕੱਲੀ ਇੱਕ ਪਾਰਟੀ ਤੁਹਾਡੀ ਬਚਾ ਸਕਦੀ ਹੈ। ਆ ਝਾੜੂ ਵਾਲੇ ਕਾਂਗਰਸੀ ਫਿਰ ਤੋਂ ਆਉਣਗੇ, ਫਿਰ ਤੋਂ ਡਰਾਮੇ ਕਰਨਗੇ, ਫਿਰ ਤੋਂ ਕੋਈ ਨਾ ਕੋਈ ਚੀਜ਼ ਸੁਰਲੀ ਛੱਡਣਗੇ, ਪਰ ਐਤਕੀਂ ਇਹਨਾਂ ਦੀ ਗੱਲਾਂ 'ਚ ਨਾ ਆਓ। ਆਪਾਂ ਵਾਪਸ ਉਹ ਖੁਸ਼ੀਆਂ ਵਾਲੇ ਦਿਨ, ਜਦੋਂ ਜੋ ਚਾਹੁੰਦੇ ਸੀ ਉਹ ਨਾਲ ਦੇ ਨਾਲ ਆਦੇਸ਼ ਹੋ ਜਾਂਦੇ ਸੀ, ਜਦੋਂ ਅਕਾਲੀ ਵਰਕਰਾਂ ਦੇ ਦਫ਼ਤਰ ਜਾਂਦੇ ਸੀ ਨੀਲੀਆਂ ਦੀ ਕਦਰ ਹੁੰਦੀ ਸੀ, ਉਹ ਦਿਨ ਵਾਪਸ ਲੈ ਕੇ ਆਈਏ। ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਊ, ਅਸੀਂ ਹਾਜ਼ਰ ਹਾਂ।